ਕੀ ਹੋਇਆ ਸੀਗਾ, ਕਿੱਥੇ ਗੋਲੀਆਂ ਚੱਲੀਆਂ ਨੇ?
ਸਰ, ਪਹਿਲਾਂ ਉਹਨਾਂ ਨੇ ਮੈਨੂੰ ਕੀਤਾ ਕਿਡਨੈਪ ਹੀ ਲਾ ਲਿਓ ਇੱਕ ਤਰ੍ਹਾਂ ਦਾ, ਮੈਨੂੰ ਚੱਕਿਆ, ਟੌਰਚਰ ਕੀਤਾ ਕਿ ਅਭਿਜੀਤ ਮੰਡ ਨੂੰ ਬੁਲਾ। ਮੈਂ ਬੁਲਾਇਆ ਨਹੀਂ ਸਰ ਪਹਿਲਾਂ ਤਾਂ। ਉਹਨਾਂ ਨੂੰ ਬਾਹਰੋਂ ਪਤਾ ਲੱਗਿਆ ਕਿ ਹਾਂ ਵੀ ਮੈਨੂੰ ਚੱਕ ਲਿਆ, ਮੈਨੂੰ ਕੁੱਟਮਾਰ ਕਰ ਰਿਹਾ ਮੇਰੇ ਨਾਲ, ਤੇ ਉਹ ਮੈਨੂੰ ਲੈ ਆਏ ਜੈਤਾ ਚੌਕ ਤੱਕ।
ਓਕੇ।
ਉਹਨਾਂ ਨੂੰ ਪਤਾ ਨਹੀਂ ਸੀ ਘਰ ਮ- ਇਹਨਾਂ ਨੇ ਘਰੇ ਹੀ ਵੜਨਾ ਸੀ ਮੇਨ।
ਅਸਲ ਦੇ ਵਿੱਚ ਉੱਥੇ ਘਟਨਾ ਵਾਪਰੀ ਕੀ ਹੈ, ਗੱਲਬਾਤ ਕੀ ਹੋਈ ਹੈ ਸਾਰੀ, ਜਿਹੜੀ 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 ਕਿ ਗੋਲੀ ਚਲਾਉਣੀ ਪੈ ਗਈ?
ਮੇਰੇ ਹਿਸਾਬ ਨਾਲ ਤਾਂ ਮੇਰੇ ਹਿਸਾਬ ਨਾਲ ਤਾਂ ਰੰਜਿਸ਼ ਹੀ ਹੈ ਜੀ। ਅਸੀਂ ਖਾਲੀ ਹੱਥ, ਅਗਲਿਆਂ ਕੋਲ ਵੈਪਨ, ਫਿਰ ਰੰਜਿਸ਼ ਹੀ ਹੋ ਗਈ।
ਹੂੰ
ਅਗਲੇ ਕੁਛ ਤਾਂ ਸੋਚ ਕੇ ਹੀ ਆਏ ਸੀ ਕਿ ਇਹਦੇ ਥਰੂ ਆਊਗਾ ਅਭਿਜੀਤ ਤੇ ਇਹਦੇ ਮਾਰ ਦਾਂਗੇ, ਤਾਈਓ ਮਾਰੇ ਆ।
ਹੂੰ ਕਿੰਨੇ ਕੁ ਲੋਕ ਸੀਗੇ ਉੱਥੇ ਜਦੋਂ ਇਹ ਅ, ਅ, ਵਾਰਦਾਤ ਹੋਈ ਹੈ?
ਪਹਿਲਾਂ ਤਾਂ ਤਿੰਨ ਚਾਰ ਜਣੇ ਸੀ ਉਹ, ਉਸ ਤੋਂ ਬਾਅਦ ਜਦੋਂ ਮੈਂ ਜਿੰਨੇ ਨੂੰ ਲੈ ਕੇ ਆਇਆ, ਉਹਨੇ ਨੂੰ ਉਹ ਅੱਠ ਦਸ ਜਣੇ ਆਰਾਮ ਨਾਲ ਸੀ।
ਹੂੰ
ਇਹ ਸਰ ਜਿੰਨੀਆਂ ਸਾਡੀਆਂ ਰੰਜਿਸ਼ਾਂ ਭਾਵੇਂ ਪੁਰਾਣੀਆਂ ਜਿਵੇਂ ਮਰਜ਼ੀ ਹੋਣਾ, ਅਸੀਂ ਛੱਡ ਕੇ ਬੈਠੇ ਹੋਏ ਤੇ ਅਗਲੇ ਬੰਦੇ ਨੂੰ ਵੀ ਹੋਊਗਾ ਹੀ ਕਿ ਹਾਂ ਅਸੀਂ ਵੀ ਆਪਣਾ ਕੱਢ ਲਈਏ।
ਕਾਰਨ ਕੀ ਹੈ, ਲੜਾਈ ਦਾ ਕਾਰਨ ਕੀ ਹੈ? ਹੂੰ
ਇਹਨਾਂ ਦੇ ਪਹਿਲਾਂ ਗੋਲੀ ਵੱਜ ਚੁੱਕੀ ਹੈ, ਸਰਕਾਰ ਵੱਲੋਂ ਹੋਇਆ ਨਹੀਂ ਕੁਝ, ਪੁਲਿਸ ਵੱਲੋਂ ਕਾਰਵਾਈ ਨਹੀਂ ਹੋਈ, ਹੁਣ ਫੇਰ ਇਹਨਾਂ ਦੇ ਗੋਲੀ ਮਾਰ ਦਿੰਦੇ ਆ, ਫਿਰ ਅਸੀਂ ਵੀ ਭੱਜ ਲਾਂਗੇ ਇੱਧਰ ਉੱਧਰ। ਸਾਰੇ ਇੱਕ ਬੰਦੇ ਕੋਲੇ ਪਿਸਤੌਲ ਆਈ ਜਾਂਦੇ ਸ਼ਹਿਰ 'ਚ, ਜਨਾ ਖੜਾ ਬੰਦਾ ਪਿਸਤੌਲ ਚੱਕੀ ਫਿਰਦਾ, ਇਲੀਗਲ ਵੈਪਨ ਚੱਕੀ ਫਿਰਦਾ ਵਾ।
ਸਤਿ ਸ਼੍ਰੀ ਅਕਾਲ ਜੀ। Ludhiana ਤੋਂ Dugri ਦੇ ਇਲਾਕੇ ਤੋਂ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਫਾਇਰਿੰਗ ਹੋਈ ਹੈ, ਤਾਬੜਤੋੜ ਗੋਲੀਆਂ ਚੱਲੀਆਂ ਨੇ। ਕਿੱਥੇ ਗੋਲੀ ਚੱਲੀ ਆ, ਉਹ ਸ਼ਖਸ ਮੇਰੇ ਨਾਲ ਮੌਜੂਦ ਹੈ। ਕੀ ਨਾਮ ਹੈ ਤੁਹਾਡਾ?
ਸਰ, ਅੰਕੁਸ਼।
ਅੰਕੁਸ਼, ਕੀ ਹੋਇਆ ਸੀਗਾ, ਕਿੱਥੇ ਗੋਲੀਆਂ ਚੱਲੀਆਂ ਨੇ ਤੇ ਕਿਹਦੇ ਤੇ ਗੋਲੀਆਂ ਚੱਲੀਆਂ ਨੇ?
ਸਰ, ਪਹਿਲਾਂ ਉਹਨਾਂ ਨੇ ਮੈਨੂੰ ਕੀਤਾ ਕਿਡਨੈਪ ਹੀ ਲਾ ਲਿਓ ਇੱਕ ਤਰ੍ਹਾਂ ਦਾ, ਮੈਨੂੰ ਚੱਕਿਆ, ਟੌਰਚਰ ਕੀਤਾ ਕਿ ਅਭਿਜੀਤ ਮੰਡ ਨੂੰ ਬੁਲਾ।
ਅੱਛਾ ਅੱਛਾ
ਮੈਂ ਬੁਲਾਇਆ ਨਹੀਂ ਸਰ ਪਹਿਲਾਂ ਤਾਂ। ਉਹਨਾਂ ਨੂੰ ਬਾਹਰੋਂ ਪਤਾ ਲੱਗਿਆ ਕਿ ਹਾਂ ਵੀ ਮੈਨੂੰ ਚੱਕ ਲਿਆ, ਮੈਨੂੰ ਕੁੱਟਮਾਰ ਕਰ ਰਿਹਾ ਮੇਰੇ ਨਾਲ, ਤੇ ਉਹ ਮੈਨੂੰ ਲੈ ਆਏ ਜੈਤਾ ਚੌਕ ਤੱਕ।
ਓਕੇ ਓਕੇ
ਉਹਨਾਂ ਨੂੰ ਪਤਾ ਸੀ ਜੈਤਾ ਚੌਕ ਤੋਂ ਅੱਗੇ ਇਹਦਾ ਘਰ ਆ ਅਭਿਜੀਤ ਸਿੰਘ ਦਾ, ਜਿਹਦੇ ਗੋਲੀ ਚੱਲੀ ਆ, ਤੇ ਉਦੋਂ ਅੱਗੇ ਉਹਨਾਂ ਨੂੰ ਪਤਾ ਨਹੀਂ ਸੀ ਜਿਹਦੇ ਲੱਗੀ ਆ।
ਓਕੇ ਅੱਛਾ, ਜਿਹਦੇ ਜ- ਗੋਲੀ ਚੱਲੀ ਹੈ ਜਾਂ ਲੱਗੀ ਹੈ? ਅੱਛਾ, ਲੱਗੀ ਹੈ।
ਉਹਨਾਂ ਨੂੰ ਪਤਾ ਨਹੀਂ ਸੀ ਘਰ ਮ- ਇਹਨਾਂ ਨੇ ਘਰੇ ਹੀ ਵੜਨਾ ਸੀ ਮੇਨ।
ਹੂੰ
ਕੁਛ ਤਾਂ ਕਰਨਾ ਹੋਣਾ, ਪੁਰਾਣੀ ਕੋਈ ਦੁਸ਼ਮਣੀ ਕੱਢਣੀ ਹੋਣੀ ਆ ਕੁਛ, ਬਾਕੀ ਆਪਾਂ ਨੂੰ ਪਤਾ ਨਹੀਂ ਇਹਨਾਂ ਦੀ ਕੀ ਦੁਸ਼ਮਣੀ ਆ।
ਹੂੰ
ਵੈਸੇ ਤਾਂ ਮੇਰੇ ਹਿਸਾਬ ਨਾਲ ਤਾਂ ਹੈ ਨਹੀਂ।
ਹੂੰ
ਇਹ ਮੰਡ ਵੀਰ ਆਇਆ ਹੀ ਆ, ਇਹਨਾਂ ਨੂੰ ਗੱਲ-ਗੁੱਲ ਕੀਤੀ। ਗੱਲ-ਗੁੱਲ ਕਰਨ ਤੋਂ ਦੋ ਮਿੰਟ ਬਾਅਦ ਹੀ ਇਹਨਾਂ ਨੇ ਪੱਟ ਤੇ ਫੈਰ ਮਾਰਤਾ ਸਾਹਮਣੇ ਖੜੇ ਤੇ।
ਕਿਹਦੇ?
ਅਭਿਜੀਤ ਸਿੰਘ ਦੇ ਸਰ। ਹਾਂਜੀ, ਜਿਹੜਾ ਅੰਦਰ ਪਿਆ ਵਾ।
ਅਭਿਜੀਤ ਸਿੰਘ ਦੇ। ਦੋ ਦੋ ਫਾਇਰ ਕੱਢੇ ਜਾਂ ਇੱਕ ਫਾਇਰ ਕੱਢੇ?
ਇੱਕ ਫੈਰ ਉਹਦੇ ਮਾਰਿਆ ਪੱਟ ਤੇ।
ਅੱਛਾ
ਉਨੀ ਕੁ ਦੇਰ ਨੂੰ ਮੈਂ ਉਹਨੂੰ ਕੱਢ ਕੇ ਲੈ ਗਿਆ ਵਿੱਚੋਂ।
ਅੱਛਾ
ਮੈਂ ਇੱਧਰ ਆਪਣੇ ਪਲੱਸ ਹਾਈ ਕੇਅਰ ਜਿਹੜਾ ਬੀਸੀਐਮ ਕੋਲੇ ਆ, ਉੱਥੇ ਇਹਨਾਂ ਨੂੰ ਲੈ ਗਿਆ।
ਹੂੰ ਹੂੰ
ਉਸ ਤੋਂ ਬਾਅਦ ਡੀਐਮਸੀ ਲੈਣਾ ਪਿਆ, ਉਹ ਕਹਿੰਦੇ ਡੀਐਮਸੀ ਰੈਫਰ ਕਰਨਾ ਪੈਣਾ ਵਾ।
ਅੱਛਾ
ਹਾਂਜੀ, ਉਸ ਤੋਂ ਬਾਅਦ ਇਹੀ ਸੀਨ ਹੋਇਆ ਸਰ ਬਸ।
ਅੱਛਾ, ਇਹ ਸਾਰੀ ਘਟਨਾ ਹੋਈ ਕਿੱਥੇ ਹੈ?
ਜੈਤਾ ਚੌਂਕ।
ਜੈਤਾ ਚੌਂਕ।
ਹਾਂਜੀ।
ਅੱਛਾ, ਕੋਈ ਰੰਜਿਸ਼ ਵਗੈਰਾ ਸੀਗੀ ਕਿ ਅ, ਕੀ ਹੋਇਆ ਕੀ ਸੀ ਅਸਲ ਦੇ ਵਿੱਚ ਉੱਥੇ ਘਟਨਾ ਵਾਪਰੀ ਕੀ ਹੈ, ਗੱਲਬਾਤ ਕੀ ਹੋਈ ਹੈ ਸਾਰੀ, ਜਿਹੜੀ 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 ਕਿ ਗੋਲੀ ਚਲਾਉਣੀ ਪੈ ਗਈ?
ਮੇਰੇ ਹਿਸਾਬ ਨਾਲ ਤਾਂ ਮੇਰੇ ਹਿਸਾਬ ਨਾਲ ਤਾਂ ਰੰਜਿਸ਼ ਹੀ ਹੈ ਜੀ।
ਅੱਛਾ
ਇਹ ਰੰਜਿਸ਼ ਹੀ ਸੀ ਸਰ। ਅਸੀਂ ਖਾਲੀ ਹੱਥ, ਅਗਲਿਆਂ ਕੋਲ ਵੈਪਨ, ਫਿਰ ਰੰਜਿਸ਼ ਹੀ ਹੋ ਗਈ।
ਹੂੰ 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 ਹੂੰ
ਅਗਲੇ ਕੁਛ ਤਾਂ ਸੋਚ ਕੇ ਹੀ ਆਏ ਸੀ ਕਿ ਇਹਦੇ ਥਰੂ ਆਊਗਾ ਅਭਿਜੀਤ ਤੇ ਇਹਦੇ ਮਾਰ ਦਾਂਗੇ, ਤਾਈਓ ਮਾਰੇ ਆ। ਮੇਰੇ ਵੱਲ ਵੀ ਕੀਤੀ ਉਹਨਾਂ ਨੇ, ਪਰ ਮੇਰੇ ਵੱਜਿਆ ਨਹੀਂ, ਮੈਂ ਥੋੜ੍ਹਾ ਜਿਹਾ ਹੋ ਗਿਆ ਸੀ ਸਾਈਡ ਸੁੱਟ ਤੇ, ਪਰ ਮੈਂ ਵੀਰਾਂ ਨੂੰ ਕੱਢਿਆ ਫਟਾਫਟ।
ਹੂੰ
ਫਿਰ ਕੱਢਣਾ ਜ਼ਰੂਰੀ ਸੀ ਸਰ, ਕਿਉਂਕਿ ਉਹ ਦੂਜੀ ਵਾਰੀ ਮਾਰਨ ਲੱਗੇ ਫਿਰ।
ਹੂੰ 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 ਅੱਛਾ, ਅ, ਕਿ- ਕਿੰਨੇ ਕੁ ਲੋਕ ਸੀਗੇ ਉੱਥੇ ਜਦੋਂ ਇਹ ਅ, ਵ- ਅ, ਵਾਰਦਾਤ ਹੋਈ ਹੈ ਸਾਰੀ?
ਅਸੀਂ ਤਾਂ ਸਰ ਸੀਗੇ ਦੋ ਜਣੇ ਹੀ, ਤੇ ਇੱਕ ਸਾਡਾ ਵੀਰਾ ਸੀ ਗੈਰੀ ਵੀਰਾ, ਉਹ ਵੀ ਬਾਅਦ ਚ ਜਦੋਂ ਬੀ ਐਮ ਡਬਲਿਊ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਉਹ ਅਸੀਂ ਬੁਲਾਇਆ ਕਿ ਫਟਾਫਟ ਹਸਪੀਟਲ ਲੈ ਕੇ ਜਾਣਾ ਵਾ ਜਾਂ ਡੀ ਐਮ ਸੀ ਰੈਫਰ ਕਰਨਾ ਵਾ।
ਅੱਛਾ ਹੂੰ ਹੂੰ ਹੂੰ
ਉਹਨਾਂ ਵੱਲੋਂ ਸੀਗੇ ਘੱਟੋ ਘੱਟ ਜਦੋਂ ਹੋ ਗਏ ਸੀ, ਪਹਿਲਾਂ ਤਾਂ ਤਿੰਨ ਚਾਰ ਜਣੇ ਸੀ ਉਹ, ਉਸ ਤੋਂ ਬਾਅਦ ਜਦੋਂ ਮੈਂ ਜਿੰਨੇ ਨੂੰ ਲੈ ਕੇ ਆਇਆ, ਉਹਨੇ ਨੂੰ ਉਹ ਅੱਠ ਦਸ ਜਣੇ ਆਰਾਮ ਨਾਲ ਸੀ।
ਹੂੰ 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 ਅੱਛਾ, ਇਹ ਅ- ਅਭਿਜੀਤ ਤੇ ਗੋਲੀ ਵੱਜੀ?
ਹਾਂਜੀ ਹਾਂਜੀ।
ਅੱਛਾ, ਇਹ ਕਰਦਾ ਕੀ ਹੈ ਅਭਿਜੀਤ?
ਪੜ੍ਹਦਾ ਜੀ, ਕਾਲਜ ਪੜ੍ਹਦਾ, ਕਾਲਜ ਦਾ ਨਾਮ ਸਰ ਪੱਕਾ ਨਹੀਂ ਪਤਾ ਮੈਨੂੰ, ਪੱਕਾ ਕਨਫਰਮ ਕਰ ਲਓ।
ਪੜ੍ਹਦਾ ਹੈ। ਕਿੱਥੇ ਪੜ੍ਹਦਾ? ਅੱਛਾ, ਚਲੋ ਪੜ੍ਹਦਾ ਹੈ। ਅੱਛਾ, ਠੀਕ ਹੈ।
ਹਾਂਜੀ, ਮੈਂ ਸਰ ਨੂੰ ਕਿਹਾ ਕਨਫਰਮ ਕਰਕੇ ਦੱਸਦਾ।
ਤੇ ਇਹ ਕਰਦਾ ਕੀ ਹੈ ਨਾਲ ਨਾਲ ਕੁਛ ਕੰਮ ਵਗੈਰਾ ਕਰਦਾ, ਕੀ ਕਰਦਾ ਪਿੱਛੋਂ ਕੀ ਹੈ?
ਸਰ ਕੰਮ ਕਾਰ ਦੀ ਲੋੜ ਹੀ ਨਹੀਂ, ਮਾਤਾ ਕਰਦੇ ਆ ਜੋਬ।
ਅੱਛਾ।
ਕੱਲਾ ਕੱਲਾ ਮੁੰਡਾ ਜੀ, ਉਹਨਾਂ ਨੇ ਕੀ ਕੰਮ ਕਰਨਾ?
ਅੱਛਾ, ਤੇ ਤੇ ਅੱਜ ਕਿਤੇ ਘੁੰਮ ਫਿਰ ਰਹੇ ਸੀਗੇ ਜਾਂ ਕਿ ਪਾਰਟੀ?
ਹਾਂਜੀ। ਇਹ ਤਾਂ ਘਰੇ ਸੁੱਤਾ ਪਿਆ ਸੀ ਜੀ।
ਘਰੇ ਸੁੱਤਾ ਪਿਆ ਸੀਗਾ।
ਸੁੱਤਾ ਪਿਆ ਉੱਠਿਆ, ਇਹਨੂੰ ਪਤਾ ਲੱਗਿਆ ਕਿ ਮੇਰੇ ਨਾਲ ਇੱਦਾਂ ਇੱਦਾਂ ਹੋ ਰਿਹਾ, ਟੋਨੀ ਹੋਣੀ ਜਿਹਨੇ ਗੋਲੀ ਚਲਾਈ ਆ, ਮੈਨੂੰ ਕੁੱਟ ਰਹੇ ਆ, ਤਾਂ ਇਹ ਆਇਆ ਜੀ।
ਅੱਛਾ। ਅੱਛਾ। ਅੱਛਾ।
ਇਹਨੂੰ ਵੀ ਨਹੀਂ ਪਤਾ ਸੀ ਕਿ ਵੀ ਉਹਨਾਂ ਕੋਲ ਅਸਲਾ ਵਾ, ਨਾ ਮੈਨੂੰ ਪਤਾ ਸੀ।
ਹੂੰ।
ਤੇ ਉਹਨੇ ਆ ਕੇ ਭਾਜੀ ਗੋਲੀ ਮਾਰਤੀ। ਹੁਣ ਅਸੀਂ ਕੀ ਕਰੀਏ?
ਅੱਛਾ, ਇਹ ਇਹ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈਗੀ ਕਿ ਅ, ਕੋਈ ਵੈਸੇ ਲੜਾਈ ਝਗੜਾ ਪਹਿਲਾਂ ਹੋਇਆ ਹੋਵੇ?
ਹਾਂਜੀ। I don't know sir, ਮੈਨੂੰ ਮੈਨੂੰ ਨਹੀਂ ਪਤਾ ਸਰ।
ਕੁਝ ਨਹੀਂ ਪਤਾ ਹੈਗਾ ਤੁਹਾਨੂੰ? ਅੱਛਾ, ਅੱਜ ਜੇਤਾ ਚੌਂਕ ਦੇ ਵਿੱਚ ਇਹ ਸਾਰੀ ਵਾਰਦਾਤ ਹੋਈ ਹੈ।
ਹਾਂਜੀ ਹਾਂਜੀ।
ਅੱਛਾ, ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ ਮੌਕੇ ਤੇ?
ਹਾਂਜੀ ਹਾਂਜੀ, ਇੱਕ ਸੌ ਬਾਰਾਂ 'ਤੇ ਫੋਨ ਕੀਤਾ ਜੀ, ਤਾਈਓ ਆਈ ਆ ਪੁਲਿਸ।
ਅੱਛਾ। ਅੱਛਾ, ਮੌਕੇ ਤੇ ਪੁਲਿਸ ਆਈ ਸੀ?
ਹਾਂਜੀ ਹਾਂਜੀ, ਮੌਕੇ ਤੇ ਨਹੀਂ ਆਈ, ਸਾਡੇ ਹਸਪੀਟਲ ਆਉਣ ਤੋਂ ਬਾਅਦ ਉੱਥੇ ਮੌਕੇ ਤੇ ਗਈ ਆ, ਉਸ ਤੋਂ ਬਾਅਦ ਡੀਐਮਸੀ ਆਈ।
ਅੱਛਾ। ਹੂੰ। ਤੇ ਤੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਉਸ ਟਾਈਮ ਕੀ ਹੈ?
ਦਹਿਸ਼ਤ ਦਾ ਮਾਹੌਲ ਹੀ ਆ ਸਰ, ਹੋਰ ਕੀ ਆ, ਗੋਲੀ ਚੱਲੀ ਆ।
ਨਹੀਂ, ਕਿੰਨੇ ਕਿੰਨੇ ਫਾਇਰ ਕੱਢੇ ਉਹਨੇ? ਉੱਪਰ ਵੀ ਹਵਾਈ ਫਾਇਰ ਵੀ ਕੱਢੇ ਕੋਈ?
ਹਾਂ, ਕਹਿ ਤਾਂ ਰਿਹਾ ਵੀਰਾ, ਇੱਕ ਹਵਾਈ ਫਾਇਰ ਕੱਢਿਆ, ਇੱਕ ਸਾਡੇ ਭਰਾ ਦੇ ਮਾਰਿਆ ਪੱਟ ਤੇ।
ਅੱਛਾ। ਅੱਛਾ, ਕਿ- ਕਿਹੜੀ ਕਿਹੜੀ ਪਿਸਤੌਲ ਸੀਗੀ ਉਹ?
ਬੱਤੀ ਦਾ ਕਹਿ ਰਹੇ ਆ ਸਰ।
ਬੱਤੀ ਬੋਰ ਦੀ?
ਹਾਂਜੀ, ਬੱਤੀ ਬੋਰ ਦਾ ਕਹਿ ਰਹੇ ਆ।
ਠੀਕ ਹੈ, ਤੇ ਹੁਣ ਉਹ ਕਿੱਥੇ ਹੈ ਅਭਿਜੀਤ?
ਅੰਦਰ ਆ ਜੀ, ਸੀਟੀ ਸਕੈਨ ਲਈ ਗਿਆ ਉਹ।
ਸੀਟੀ ਸਕੈਨ ਸੀਰੀਅਸ ਹੈ?
ਨਹੀਂ, ਠੀਕ ਆ ਹੁਣ ਥੋੜਾ ਦਰਦ ਨਾਲ, ਬਾਕੀ ਰੱਬ ਜਾਣੇ।
ਅੱਛਾ। ਅੱਛਾ, ਠੀਕ ਹੈ। ਸੋ ਬਿਲਕੁਲ ਇਹ ਇਹ ਕੀ ਨਾਮ ਤੁਹਾਡਾ?
ਅੰਕੁਸ਼।
ਸੋ ਬਿਲਕੁਲ ਇਹ ਅੰਕੁਸ਼ ਦੇ ਮੁਤਾਬਿਕ ਦੱਸਿਆ ਜਾ ਰਿਹਾ ਜਿੱਥੇ ਕਿ ਅੱਜ Dugri ਇਲਾਕੇ ਜੇਤਾ ਚੌਂਕ ਦੇ ਵਿੱਚ ਇੱਕ ਗੋਲੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇਹ ਅਭਿਜੀਤ ਨਾਂ ਦੇ ਲੜਕੇ ਤੇ ਪੱਟ ਤੇ ਜਿਹੜੀ ਕੀ ਹੈ ਬੱਤੀ ਬੋਰ ਦੀ ਗੋਲੀ ਜਿਹੜੀ ਕੀ ਹੈ ਲੱਗੀ ਹੈ, ਤੇ ਹੁਣ ਉਸ ਦੇ ਨੂੰ ਉਸ ਨੂੰ ਜਿਹੜਾ ਕਿ ਹੁਣ ਡੀਐਮਸੀ ਦੇ ਐਮਰਜੈਂਸੀ ਦੇ ਵਿੱਚ ਲਿਆਂਦਾ ਗਿਆ ਤੇ ਉਸ ਦਾ ਇਲਾਜ ਜਿਹੜਾ ਕੀ ਹੈ ਚੱਲ ਰਿਹਾ ਹੈ ਲਗਾਤਾਰ। ਤੇ ਹੁਣ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਾਂਗੇ ਕਿ ਐਸਾ ਮਾਮਲਾ ਹੋਇਆ ਕਿ ਜਿਹੜੀ ਹੈ ਗੋਲੀਆਂ ਚੱਲੀਆਂ ਤਾਬੜਤੋੜ। ਉੱਥੇ ਦੱਸਿਆ ਜਾ ਰਿਹਾ ਹੈ ਅੰਕੁਸ਼ ਦੇ ਵੱਲੋਂ ਕਿ ਫਾਇਰ ਹਵਾ ਫਾਇਰ ਹਵਾਈ ਵੀ ਕੱਢੇ ਗਏ ਨੇ। ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਮੁਦਿਤ ਸੂਦ ਸਰ, ਮੁਦਿਤ ਸੂਦ ਸਰ, ਮੁਦਿਤ ਮੁਦਿਤ ਸੂਦ।
ਹਾਂਜੀ, ਕੀ ਮੋਦੀ ਜੀ, ਕਿਸ ਤਰ੍ਹਾਂ ਦੇ ਦਿਓ ਕਾਨੂੰਨ ਵਿਵਸਥਾ ਕਿ ਇੱਕ ਸ਼ਰੇਆਮ ਦਿਨ ਦਿਹਾੜੇ ਇੱਕ ਗੋਲੀ ਅ, ਤਾਬੜਤੋੜ ਗੋਲੀ ਚਲਾਈ ਜਾਂਦੀ ਹੈ ਕਿ ਨੌਜਵਾਨ ਤੇ?
ਸਰ ਪਹਿਲਾਂ ਵੀ ਦੋ ਵਾਰੀ ਹੋ ਗਿਆ ਸਰ, ਪੁਲਿਸ ਪਤਾ ਨਹੀਂ ਕੀ ਕਰਦੀ ਵੀ ਆ। ਪਹਿਲਾਂ ਮੇਰੇ ਇੱਕ ਫਾਇਰ ਵੱਜਿਆ, ਮੇਰੀ ਬਾਂਹ 'ਚੋਂ ਆਰ ਪਾਰ ਹੋਇਆ। ਜਿਹਦੇ ਹੁਣ ਗੋਲੀ ਵੱਜੀ ਆ, ਉਹਦੇ ਦੋ ਫਾਇਰ ਪਹਿਲਾਂ ਪੰਤਾਲੀ ਦੇ ਛਾਤੀ 'ਚੋਂ ਆਰ ਪਾਰ ਹੋਏ ਹੋਏ।
ਅੱਛਾ।
ਰੱਬ ਨੇ ਸਾਨੂੰ ਰੱਖ ਲਿਆ, ਹੁਣ ਫੇਰ ਭਾਜੀ ਉਹੀ ਗੱਲਾਂ।
ਹਾਂ। ਅੱਛਾ, ਇਹ ਕਾਰਨ ਕੀ ਹੈ, ਲੜਾਈ ਦਾ ਕਾਰਨ ਕੀ ਹੈ?
ਇਹ ਸਰ ਕਾਰਨ ਭਾਈ ਇਹੀ ਭਾਈ, ਰੋਜ਼ ਬ- ਸਾਰੇ ਬੰਦੇ ਕੋਲੇ ਪਿਸਤੌਲ ਆਈ ਜਾਂਦੇ ਸ਼ਹਿਰ 'ਚ, ਜਣਾ ਖੜਾ ਬੰਦਾ ਪਿਸਤੌਲ ਚੱਕੀ ਫਿਰਦਾ, ਇਲੀਗਲ ਵੈਪਨ ਚੱਕੀ ਫਿਰਦਾ ਵਾ।
ਅੱਛਾ। ਹੂੰ। ਹੂੰ।
ਤੇ ਭਾਈ ਜਦੋਂ ਤੱਕ ਪੁਲਿਸ ਕਾਰਵਾਈ ਨਹੀਂ ਇੱਦਾਂ ਇਹਨਾਂ ਤੇ ਕਰੂਗੀ ਤੇ ਫਿਰ ਕਿਵੇਂ ਫਿਰ ਪ- ਪ- ਭਾਈ ਇੱਕ ਵਾਰੀ ਬੰਦਾ ਜਦੋਂ ਮਾਰ ਕੇ ਗੋਲੀ ਚਲੇ ਗਿਆ, ਇੱਕ ਬੰਦੇ ਦੇ ਚਲੇ ਗਿਆ ਉਹ, ਠੀਕ ਆ, ਉਹਨੂੰ ਪੁਲਿਸ ਵੱਲੋਂ ਛੂਟ ਮਿਲ ਗਈ, ਉਹ ਅਮਰੀਕਾ ਪਹੁੰਚ ਗਿਆ ਵਾ ਬੰਦਾ, ਕੁੰਵਰ ਵੀਰ ਉਹਦਾ ਨਾਮ ਆ, ਉਹ ਅਮਰੀਕਾ ਪਹੁੰਚ ਗਿਆ।
ਨਹੀਂ ਅ, ਹੂੰ। ਹੂੰ। ਹੂੰ।
ਉਸ ਤੋਂ ਬਾਅਦ ਭਾਈ ਉਹਨਾਂ ਨੇ ਦੇਖ ਲਿਆ ਕਿ ਹਾਂ ਨਹੀਂ ਬਣਦੀ ਪਈ ਗੱਲ, ਕਿ ਬੰਦੇ ਬਾਹਰ ਚਲੇ ਗਏ, ਪੁਲਿਸ ਕੁਝ ਨਹੀਂ ਕਰਦੀ ਪਈ, ਬੰਦੇ ਬਾਹਰ ਪਹੁੰਚ ਗਏ ਦੋਸ਼ੀ ਜਿਨ੍ਹਾਂ ਨੇ ਮੇਨ ਗੋਲੀ ਚਲਾਈ, ਉਹ ਦੋਸ਼ੀ ਅਮਰੀਕਾ ਪਹੁੰਚ ਗਏ।
ਹੂੰ। ਹੂੰ। ਅੱਛਾ, ਉਹ ਕਿੱਦਾਂ ਪਹੁੰਚ ਗਏ ਬਾਹਰ?
ਸਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਡੌਂਕੀਆਂ ਲੱਗਦੀ ਹੈ ਸਰ, ਠੀਕ ਆ।
ਹਾਂ। ਅੱਛਾ।
ਹੁਣ ਅਗਲੇ ਬੰਦੇ ਨੇ ਹੋਰ ਜਿੰਨੀਆਂ ਸਾਡੀਆਂ ਰੰਜਿਸ਼ ਆ, ਭਾਵੇਂ ਪੁਰਾਣੀ ਆ, ਜਿਵੇਂ ਮਰਜ਼ੀ ਹੋਣਾ, ਅਸੀਂ ਛੱਡ ਕੇ ਬੈਠੇ ਹੋਏ, ਤੇ ਅਗਲੇ ਬੰਦੇ ਨੂੰ ਵੀ ਹੋਊਗਾ ਹੀ ਕਿ ਹਾਂ ਅਸੀਂ ਵੀ ਆਪਣਾ ਕੱਢ ਲਈਏ, ਇਹਨਾਂ ਦੇ ਪਹਿਲਾਂ ਗੋਲੀ ਵੱਜ ਚੁੱਕੀ ਹੈ, ਸਰਕਾਰ ਵੱਲੋਂ ਹੋਇਆ ਨਹੀਂ ਕੁਝ, ਪੁਲਿਸ ਵੱਲੋਂ ਕਾਰਵਾਈ ਨਹੀਂ ਹੋਈ, ਹੁਣ ਫੇਰ ਇਹਨਾਂ ਦੇ ਗੋਲੀ ਮਾਰ ਦਿੰਦੇ ਆ, ਫਿਰ ਅਸੀਂ ਵੀ ਭੱਜ ਲਾਂਗੇ ਇੱਧਰ ਉੱਧਰ।
ਹਾਂ। ਹਾਂ। ਹੂੰ।
ਇਹੀ ਸਰ।
ਹੂੰ ਤੁਸੀਂ ਕੀ ਲੱਗਦੇ ਹੋ ਅਭਿਜੀਤ ਦੇ?
ਬ੍ਰਦਰ ਹੀ ਆ ਜੀ, ਫਰੈਂਡ ਆ ਆਪਦਾ ਮੈਂ।
ਬ੍ਰਦਰ, ਫਰੈਂਡ ਹੈ ਤੁਹਾਡਾ।
ਹਾਂਜੀ ਹਾਂਜੀ, ਮੇਰਾ ਚਾਈਲਡਹੁੱਡ ਫਰੈਂਡ ਆ ਜੀ ਉਹ।
ਅੱਛਾ, ਇਹ ਇਹ ਅੱਛਾ, ਚਾਈਲਡਹੁੱਡ।
ਹਾਂਜੀ।
ਅੱਛਾ, ਇਹ ਕਦੋਂ ਪਤਾ ਲੱਗਿਆ ਤੁਹਾਨੂੰ ਉਹਦੇ ਗੋਲੀ ਵੱਜੀ?
ਮੈਨੂੰ ਸਰ ਬਾਰਾਂ ਇੱਕ ਵਜੇ, ਇੱਕ ਦੋ ਵਜੇ ਦੇ ਕਰੀਬ ਫੋਨ ਆਇਆ ਮੈਨੂੰ ਕਿ ਮੰਡ ਦੇ ਗੋਲੀ ਵੱਜ ਗਈ ਆ, ਅਤੇ ਮੈਂ ਘਰੋਂ ਹਲੇ ਮੈਂ ਸੁੱਤਾ ਉੱਠਿਆ ਹੀ ਸੀਗਾ ਅਤੇ ਮੇਰੀ ਅੱਖਾਂ 'ਚੋਂ ਉੱਡਦੇ ਹੀ ਪਾਣੀ ਆ ਗਿਆ।
ਹੂੰ ਅੱਛਾ ਅੱਛਾ
ਹੁਣ ਬਾਈ ਭਰਾ ਦੇ ਗੋਲੀ ਵੱਜੇ ਪਤਾ ਹੁੰਦੀ ਹੈ।
ਅੱਛਾ, ਇਹ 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 ਕੋਈ ਰੰਜਿਸ਼ ਵਗੈਰਾ ਸੀ ਉਹਦੇ ਨਾਲ, ਕੋਈ ਲਾਗ ਡਾਕ ਸੀਗੀ ਉਹਦੀ, ਲੜਾਈ ਝਗੜਾ ਸੀ ਕੋਈ?
ਬਾਈ ਉਹ ਵੀ ਸੀਗੀ, ਉਸ ਤੋਂ ਬਾਅਦ ਵੀ ਆਪਾਂ ਨੂੰ ਉਹ ਬੰਦਾ ਮਿਲਦਾ ਰਿਹਾ ਵਾ। ਚਲੋ ਉਸ ਤੋਂ ਬਾਅਦ ਵੀ ਰੰਜਿਸ਼ ਹੋਣ ਤੋਂ ਬਾਅਦ ਵੀ ਮਿਲਦਾ ਰਿਹਾ ਵਾ, ਪਰ ਅੱਜ ਤਾਂ ਇਹਨਾਂ ਨੇ ਐਕਸਟਰੀਮ ਹੀ ਕਰਤਾ, ਕੋਈ ਛੱਡਿਆ ਹੀ ਨਹੀਂ।
ਹੂੰ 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 ਅੱਛਾ। ਹੂੰ ਅੱਛਾ। ਇਹ ਅੱਛਾ, ਕੋਈ ਸੀਸੀਟੀਵੀ ਕੈਮਰੇ ਲੱਗੇ ਉੱਥੇ ਕਿ ਕੁਝ?
ਮੌਕਾ ਦੇਖ ਕੇ ਮਾਰ ਕੇ ਅਗਲੇ ਚੁੱਕ। ਉੱਥੇ ਕੋਈ ਕੈਮਰਾ ਨਹੀਂ ਲੱਗਿਆ ਹੋਇਆ, ਕੋਈ ਕੈਮਰਾ ਨਹੀਂ ਲੱਗਿਆ ਹੋਇਆ।
ਕੋਈ ਕੈਮਰਾ ਨਹੀਂ ਹੈ। ਠੀਕ ਹੈ।
ਹਾਂਜੀ।
ਸੋ ਸੋ ਇਹ ਅ, ਵਿਅਕਤੀ ਹੈ, ਅ, ਉਹਦਾ ਭਰਾ ਵਾ, ਚਾਈਲਡਹੁੱਡ ਫਰੈਂਡ ਹੈ, ਉਹਦੇ ਵੱਲੋਂ ਦੱਸਿਆ ਜਾ ਰਿਹਾ ਕਿ ਮੈਨੂੰ ਵੀ ਜਿਹੜਾ ਕੀ ਹੈ ਅ, ਗੋਲੀ ਪਹਿਲੇ ਲੱਗ ਚੁੱਕੀ ਹੈ ਪ- ਤੇ ਅੱਜ ਫਿਰ ਤੋਂ ਇਹ ਹਾਦਸਾ ਵਾਪਰਿਆ ਹੋਇਆ ਹੈ। ਲਗਾਤਾਰ ਅ, ਕਾਨੂੰਨ ਵਿਵਸਥਾ ਜਿਹੜੀ ਕੀ ਹੈ Ludhiana ਸ਼ਹਿਰ ਦੀ ਵਿਗੜਦੀ ਹੋਈ ਨਜ਼ਰ ਆਉਂਦੀ ਪਈ ਹੈ। ਲਗਾਤਾਰ ਸ਼ਰੇਆਮ ਜਿਹੜੀ ਕੀ ਹੈ ਲਗਾਤਾਰ ਇਹ ਬਦਮਾਸ਼ ਹਵਾਈ ਫਾਇਰ ਅਤੇ ਤਾਬੜਤੋੜ ਗੋਲੀਆਂ ਬਰਸਾਉਂਦੇ ਹੋਏ ਨਜ਼ਰ ਆਉਂਦੇ। ਮ- ਜਿਹੜੇ ਕਿ ਪੁਲਿਸ ਪ੍ਰਸ਼ਾਸਨ ਹੈ ਉਹ ਬਿਲਕੁਲ ਵੀ ਨਾਕਾਮ ਫੇਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਹੁਣ ਦੇਖਣਾ ਇਹ ਹੋ ਗਿਆ ਕਿ ਪੁਲਿਸ ਨਾਲ ਗੱਲਬਾਤ ਕਰਾਂਗੇ ਸਾਰੀ, ਕੀ ਅਸਲ ਦੇ ਵਿੱਚ ਕਹਾਣੀ ਪੂਰੀ ਹੈ।
ਫਾਇਰ ਇੰਜਰੀ ਹੋਈ ਆ, ਸਟੇਟਮੈਂਟ ਲਿਖ ਰਹੇ ਹਾਂ ਜੀ।
ਅੱਛਾ
ਸਟੇਟਮੈਂਟ ਲਿਖ ਕੇ ਐਫ I lodge ਕਰ ਰਹੇ ਹਾਂ ਜੀ।
ਅੱਛਾ, ਫਾਇਰਿੰਗ ਕਿੱਥੇ ਸਰ, ਕਿੱਥੇ ਲੱਗੀ ਗੋਲੀ ਉਹਦੇ?
ਅ, ਉਹਦੇ ਪੱਟ ਤੇ ਲੱਗੀ ਆ ਜੀ।
ਪੱਟ ਤੇ। ਸਰ, ਕੀ ਨਾਮ ਉਹਦਾ ਜਿਹਦੇ ਲੱਗੀ?
ਹਾਂਜੀ, ਅਭਿਜੀਤ ਸਿੰਘ ਮੰਡ ਹੈ ਜੀ।
ਕਿੰਨੀਆਂ ਗੋਲੀਆਂ ਲੱਗੀਆਂ?
ਇੱਕ ਇੱਕ ਫਾਇਰ ਹੋਇਆ ਜੀ।
ਇੱਕ ਫਾਇਰ। ਸਰ, ਕੀ ਮਾਮਲਾ ਕੀ ਸੀ ਉਹ ਫਾਇਰਿੰਗ ਦਾ ਪੂਰਾ?
ਹਾਂਜੀ, ਉਹ ਇਹਨਾਂ ਦੀ ਕੋਈ ਆਪਸੀ ਪੁਰਾਣੀ ਰੰਜਿਸ਼ ਹੈਗੀ ਆ ਤੇ ਸਟੇਟਮੈਂਟ ਲਿਖ ਰਹੇ ਹਾਂ ਅਸੀਂ, ਐਫ I lodge ਕਰ ਰਹੇ ਹਾਂ ਜੀ।
ਅੱਛਾ ਅੱਛਾ, ਤੇ ਸਰ ਫਾਇਰਿੰਗ, ਹਵਾਈ ਫਾਇਰ ਵੀ ਕਿੱਦਾਂ ਗਈ ਉੱਥੇ ਕੋਈ?
ਹਾਂਜੀ, ਇਹ ਸਟੇਟਮੈਂਟ ਲਿਖ ਰਹੇ ਹਾਂ ਜੀ ਜਦੋਂ ਉਹ ਉਹ ਦੇਖ ਰਹੇ ਹਾਂ ਜੀ, ਅਸੀਂ ਦੇਖ ਰਹੇ ਹਾਂ ਜੀ।
ਅੱਛਾ, ਕੋਈ ਸੀਸੀਟੀਵੀ ਸਰ ਅ, ਕੋਈ ਉੱਥੇ ਅ, ਕਿਹਦੇ ਤੇ ਆਏ ਸੀਗੇ ਜਿਹੜੇ ਬਦਮਾਸ਼ ਸੀਗੇ?
ਮੋਟਰਸਾਈਕਲ ਦੱਸਿਆ ਜੀ।
ਮੋਟਰਸਾਈਕਲ। ਸਰ, ਕਿੰਨੇ ਕੁ ਜਾਣੇ, ਕੁਝ ਪਤਾ ਲੱਗਿਆ?
ਹਾਂਜੀ, ਉਹ ਮਤਲਬ ਸਟੇਟਮੈਂਟ ਲਿਖ ਰਹੇ ਹਾਂ ਜੀ, ਆਫਟਰ ਸਟੇਟਮੈਂਟ ਤੁਹਾਨੂੰ ਸਾਰਾ ਦੱਸ ਦਿੰਦੇ ਜੀ।
ਠੀਕ ਹੈ, ਠੀਕ, thank you.
ਲਿਖ ਰਹੇ ਹਾਂ ਜੀ ਤੇ thank you.
Dugri ਥਾਣੇ ਦੇ ਐਸਐਚਓ ਦੇ ਐਸਐਚਓ ਨਰਪਿੰਦਰ ਸਿੰਘ ਜੀ ਨਾਲ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਕਿ ਅ, ਨੌਜਵਾਨ ਦੇ ਪੱਟ ਤੇ ਜਿਹੜੀ ਕੀ ਹੈ ਗੋਲੀ ਲੱਗੀ ਹੈ ਤੇ ਕੁਝ ਦੋ ਅ, ਬਾਈਕ ਸਵਾਰ ਬਦਮਾਸ਼ ਆਏ ਸੀਗੇ, ਕੁਝ ਪੁਰਾਣੀ ਰੰਜਿਸ਼ ਨੂੰ ਲੈ ਕੇ ਇਹ ਸਾਰਾ ਅ, ਮਾਮਲਾ ਹੈਗਾ ਵਾ, ਅ, ਸਾਰੀ ਵ- ਘਟਨਾ ਘਟੀ ਹੈ। ਦੁਪਹਿਰ ਦੇ ਦੁਪਹਿਰ ਦਾ ਸਮਾਂ ਸੀਗਾ ਜਦੋਂ ਅਭਿਜੀਤ ਮੰਡ ਜਿਹੜਾ ਕਿ ਆਪਣੇ ਘਰੋਂ ਆਇਆ, ਉਸ ਤੋਂ ਬਾਅਦ ਉਸ ਉਸ ਨੋ ਉਸ ਬਦਮਾਸ਼ਾਂ ਨੇ ਤਾਬੜਤੋੜ ਉੱਤੇ ਗੋਲੀਆਂ ਚਲਾਉਣੀ ਸ਼ੁਰੂ ਕਰ ਦਿੱਤੀ ਗਈਆਂ। ਪੂਰਾ ਹਾਲੀ ਅ, ਜਾਂਚ ਕਰ ਰਹੀ ਹੈ ਪੁਲਿਸ ਤੇ ਆਉਣ ਵਾਲੇ ਸਮੇਂ 'ਚ ਇਹ ਦੇਖਣਾ ਕਿੰਨੀ ਕੁ ਜਲਦ ਉਸ ਬਦਮਾਸ਼ਾਂ ਨੂੰ ਪੁਲਿਸ ਆਪਣੀ ਹਿਰਾਸਤ ਦੇ ਵਿੱਚ ਲੈਂਦੀ, ਕਿੰਨੀ ਕੁ ਗ੍ਰਿਫਤਾਰੀ ਜਲਦੀ ਕਰਦੀ ਹੈ। ਜੁੜਿਓ Ludhiana Live ਦੇ ਨਾਲ, ਐਮਈ ਦੇ ਨਾਲ ਯੂਮ ਰਿਪੋਰਟ। ਧੰਨਵਾਦ।